ਜੇ ਉੱਠਦਿਆਂ ਬਹਿੰਦਿਆਂ ਵਾਹਿਗੁਰੂ ਧਿਆਉਂਦਾ ਹੈ, ਸਮਝੋ ਹਰ ਕਾਰਜ ਵਿੱਚ ਉਹ ਕਹਿੰਦਾ ਗੁਰੂ ਨੇ ਕੀਤਾ ਹੈ। ਜਿੱਦਣ ਉਹ ਗੁਰਸਿੱਖ ਬਣ ਜਾਂਦਾ ਹੈ, ਉਹਦੀ ਪਰਿਭਾਸ਼ਾ ਇਹ ਗੁਰੂ ਦੇ ਦਿੱਤੇ ਗੁਣ ਧਾਰਨ ਕਰ ਲੈਂਦਾ, ਫਿਰ ਗੁਰੂ ਉਹਦੇ ਨਾਲ ਵਰਤਣ ਲੱਗ ਪੈਂਦਾ। ਹਰ ਕਾਰਜ ਵਿੱਚ ਗੁਰੂ ਨਾਲ ਤੁਰਨ ਲੱਗ ਪੈਂਦਾ। ਹਰ ਕਾਰਜ ਵਿੱਚ ਜਿੱਥੇ ਤੁਹਾਡਾ ਕਾਰਜ ਹੋਏਗਾ, ਉੱਥੇ ਗੁਰੂ ਪਹਿਲਾਂ ਹਾਜ਼ਰ ਹੋਏਗਾ, ਸਦਾ ਨਾਲ ਰਹੇਗਾ। ਇਹ ਇਕੱਲਾ ਪੜ੍ਹਨ ਵਾਸਤੇ ਨਹੀਂ ਬਾਣੀ ਦਿੱਤੀ ਹੋਈ। ਵੀ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਯੰਭੰ ਸੁਭੰ ਸਰਬਧਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਅੰਗ ਸੰਗ ਰਹਿੰਦਾ ਵੀ ਹੈ, ਪਰ ਕਦੋਂ ਰਹਿੰਦਾ? ਜਦੋਂ ਆਪਾਂ ਕੋਈ ਕਾਰਜ ਕਰੀਏ। ਆਪਾਂ ਪਰਿਵਾਰਾਂ ਵਾਲੇ ਬੈਠੇ, ਜੇ ਪੁੱਤ ਪਿਓ ਦਾ ਕਹਿਣਾ ਮੰਨੀ ਜਾਵੇ ਤੇ ਪਿਓ ਆਪਣੀ ਸਾਰੀ ਜਾਇਦਾਦ ਨਹੀਂ ਉਹਨੂੰ ਲਿਖ ਕੇ ਦੇ ਦਿੰਦਾ?